ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਦੋਸਤੋ, ਜਹੇਦਾਰ ਦੇ ਘਰੇ ਵੀਡੀਓ ਬਣਾ ਰਹੇ ਆ। ਇਸ ਜੀਰੇ ਵਾਲੇ ਏਰੀਏ ਚੋਂ ਮੁੱਲ ਰੇਟ ਜਹੇਦਾਰ ਦੇ ਸਾਰਿਆਂ ਨਾਲੋਂ ਹੀ ਜਾਇਜ਼ ਹੁੰਦੇ ਆ, ਤੁਸੀਂ ਸਾਰੇ ਹੀ ਜਾਣਦੇ ਆ। ਸਾਰੀਆਂ ਹੀ ਜਰਸੀਆਂ, ਸਾਰੀਆਂ ਹੀ ਸੇਲ ਹੈ, ਵਿਕਾਊ ਆ। ਦੋਸਤੋ, ਹਜੇ ਜਹੇਦਾਰ ਨਵਾ ਕੇ ਹੀ ਹਟਿਆ ਸੀ, ਅੱਧੀਆਂ ਗਿੱਲੀਆਂ ਅੱਧੀਆਂ ਸੁੱਕੀਆਂ ਜੀਆਂ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਮ ਇਕਬਾਲ ਸਿੰਘ ਜੀ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਦੱਸ ਦਈਏ।
ਬਾਹਠ ਅੱਠ ਚਾਲੀ ਪੰਦਰਾਂ ਪੰਜ ਅਠਾਲੀ।
ਇੱਥੋਂ ਹੀ ਸ਼ੁਰੂ ਕਰ ਲਈਏ।
ਇਹ ਬਈ ਤੋਕੜ ਗਾਂ ਵਾ, ਦੁੱਧ ਇਸ ਟਾਈਮ ਸੱਤ ਕਿਲੋ, ਕੋਈ ਛੇ ਕਿਲੋ ਦੀ ਓਟ ਤੇ ਲੈ ਆ ਸਕਦਾ ਵਾ।
ਹੂੰ
ਠੀਕ ਆ, ਉਹਦੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਖੜੇ ਵੀ ਜਿਹਨੇ ਲੈ ਕੇ ਜਾਣੀ ਆ।
ਹੂੰ ਕਿੰਨੇ ਦੀ?
ਬਸ ਇਹ ਵਾ ਲੈਣੀ ਨਹੀਂ, ਆਪੇ ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ।
ਪੰਦਰਾਂ ਹਜ਼ਾਰ ਦੀ।
ਹਾਂਜੀ, ਨਹੀਂ ਛੇ ਕਿਲੋ ਵਾਲੀ ਕੋਈ ਦਿੰਦਾ ਨੀਗਾ।
ਠੀਕ ਹੈ,
ਸਾਂਭੀ ਬਹੁਤ ਆ, ਸੇਵਾ ਸੁਵਾ ਫੁੱਲ ਕੀਤੀ ਆ।
ਠੀਕ ਹੈ। ਸੱਤ ਕਿਲੋ ਦੁੱਧ ਆ, ਛੇ ਕਿਲੋ ਮੰਨ ਕੇ ਬਾਈ ਕਹਿੰਦਾ ਕੋਈ ਵੀ ਦੋ ਟਾਈਮ ਚਾਰ ਟਾਈਮ ਜਿੰਨੇ ਟਾਈਮ ਜੀ ਕਰਦਾ ਚੋ ਕੇ ਲੈ ਜੇ ਤਸੱਲੀ ਕਰਕੇ ਅਗਲਾ, ਪੰਦਰਾਂ ਹਜ਼ਾਰ ਦੀ। ਜੇ ਕਿਸੇ ਭੈਣ ਭਰਾ ਨੇ ਦੁੱਧ ਦਾ ਬੁੱਤਾ ਲਾਉਣਾ, ਕਈ ਵਾਰ ਪਸ਼ੂ ਹੁੰਦਾ ਕਿ ਗੱਭਣ ਆ, ਦੋ ਤਿੰਨ ਮਹੀਨੇ ਰਹਿੰਦੇ ਆ, ਤੇ ਪੂਰੀ ਚੰਗੀ ਵਹਿੜ ਆ, ਸੱਤ ਕਿਲੋ ਦੁੱਧ ਆ, ਛੇ ਮੰਨ ਕੇ ਆ ਜੇ। ਤੇ ਜਾਂ ਕਿਸੇ ਦਾ ਕੋਈ ਛੋਟਾ ਪਰਿਵਾਰ ਹੈ, ਇੰਨੇ ਦੁੱਧ ਨਾਲ ਸਰਦਾ ਹੋਵੇ, ਤੇ ਇਦੂ ਘੱਟ ਮੁੱਲ 'ਚ ਤਾਂ ਕਿਸੇ ਨੇ ਦੇਣੀ ਨਹੀਂ ਗੀ, ਪੰਦਰਾਂ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਛੋੜ ਹੋ ਜੂ। ਸੱਤ ਕਿਲੋ ਦੁੱਧ ਆ, ਛੇ ਕਿਲੋ ਜਿੰਨੇ ਦਿਨ ਜੀ ਕਰਦਾ ਕੰਡੇ ਤੇ ਜੋਖੀ ਜਾਵੇ। ਮੱਝਾਂ ਵਰਗਾ ਦੁੱਧ ਹੁੰਦਾ, ਤੇ ਛੇ ਸੱਤ ਕਿਲੋ ਦੁੱਧ ਵਾਲੀ ਮੱਝ ਪੈਂਹਠ ਸੱਤਰ ਹਜ਼ਾਰ ਦੀ ਆਉਂਦੀ ਆ, ਕਿਉਂਕਿ ਫੰਡਰ ਮੱਝ ਪਚਵੰਜਾ ਹਜ਼ਾਰ ਦੀ ਤਾਂ ਵਿਕ ਜਾਂਦੀ ਆ। ਦੋ ਨੰਬਰ ਤੇ ਆ ਜਾ।
ਦੋ ਨੰਬਰ ਬਾਈ ਦੂਜੇ ਸੂਏ ਸੂਣ ਵਾਲੀ ਆ ਤੇ ਦਿਨ ਕੋਈ ਹਫ਼ਤੇ ਦਸ ਦਿਨ ਹੀ ਲੈ ਆਊਗੀ।
ਹੂੰ ਹਫਤੇ ਦਸ ਦਿਨ।
ਹਾਂਜੀ,
ਕਿੰਨੇ ਦੀ?
ਬਸ ਬਈ ਮੁੱਲ ਤਾਂ ਭਲਾ ਚਾਲੀ ਕਰਨੀ, ਜਿਹੜਾ ਲੈਣ ਦੇਣ ਵਾਲਾ ਸੈਂਤੀ ਹਜ਼ਾਰ ਰੁਪਏ।
ਲਓ ਜੀ, ਦੋ ਨੰਬਰ ਦਾ ਵੀ ਛੋਟਾ ਜਿਹਾ ਭਾ, ਹਫਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪੂ, ਦੂਜਾ ਸੂਆ, ਸੈਂਤੀ ਹਜ਼ਾਰ ਦੀ। ਕੋਈ ਬਾਰਾਂ ਤੋਂ ਚੌਦਾਂ ਕਿਲੋ ਦੇ ਵਿੱਚ ਵਿੱਚ ਦੁੱਧ ਪਿਆ ਜੂ, ਬਾਰਾਂ ਪਿਆ ਜੇ, ਗਿਆਰਾਂ ਪਿਆ ਜੇ, ਤੇਰਾਂ ਪਿਆ ਜੇ, ਉਹ ਤੁਹਾਡੀ ਅੱਗੇ ਸੇਵਾ ਸੰਭਾਲ ਹੈ। ਸੈਂਤੀ ਹਜ਼ਾਰ ਦੀ ਤੋਕੜਾਂ ਵਾਲਾ ਭਾ, ਗੱਭਣ ਦੂਜਾ ਸੂਆ, ਹਫਤੇ ਦੀ ਕੱਚੀ ਹੈ। ਵਲ ਢਿੱਲਾਂ ਬਹੁਤ ਪਈਆਂ, ਚਾਰ ਚੁਫੇਰੇ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂ ਜਿੱਦਣ ਵੱਛੀ ਤਿਆਰ ਹੋ ਜਾਂਦੀ ਹੈ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਥਣ ਸੋਹਣੇ, ਕੋਈ ਫੂਟ ਨਹੀਂ, ਛਾਂਗ ਨਹੀਂ। ਸੈਂਤੀ ਹਜ਼ਾਰ ਇੱਕ ਨੰਬਰ, ਪੰਦਰਾਂ ਹਜ਼ਾਰ ਦੀ। ਤਿੰਨ ਨੰਬਰ ਬਾਈ।
ਤਿੰਨ ਨੰਬਰ ਬਾਈ ਪੰਦਰਾਂ ਦਿਨਾਂ ਦੀ ਗਾਂ ਕੱਚੀ ਆ।
ਪੰਦਰਾਂ ਦਿਨਾਂ ਦੀ।
ਹਾਂਜੀ, ਮੰਨ ਲਓ ਕੋਈ ਛੋਟੀ ਨਾ ਮੰਨੇ, ਕੱਦ ਦਾ ਡਿਫਰੈਂਸ ਆਪਾਂ ਦੇਖ ਸਕਦੇ ਹਾਂ, ਫੁੱਲ ਵੱਡੀ ਪੰਜਾਬ ਵਾਲੀ ਜਰਸੀ ਆ।
ਹੂੰ
ਮੰਨ ਲਓ ਜੇ ਤਾਂ ਤਿਆਰ ਕਰਕੇ ਵੇਚਣੀ ਫਿਰ ਤਾਂ ਭਲਾ ਗਾਂ ਆਪਾਂ ਸੱਠ ਹਜ਼ਾਰ ਦੀ ਵੇਚ ਦਈਏ, ਤੇ ਅੱਜ ਮੰਨ ਲਓ ਕੱਚੀ ਕੱਚੀ ਇਹ ਬਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਹੂੰ ਲਓ ਜੀ, ਤਿੰਨ ਨੰਬਰ ਕੱਚੀ ਕੱਚੀ ਵੀਰ ਕਹਿੰਦਾ ਅੱਜ ਬਵੰਜਾ ਹਜ਼ਾਰ ਦੀ ਦੇ ਦਿਆਂਗੇ। ਕੱਦ ਫੁੱਲ ਹੀ ਵੱਡਾ, ਜਰਸੀ ਬਰੀਡ ਹੈ। ਅੱਜ ਡੇਟ ਮੁਤਾਬਕ ਪੰਦਰਾਂ ਦਿਨ ਪਏ ਆ, ਅੱਜ ਬਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ। ਹੁਣ ਤੱਕ ਤੁਸੀਂ ਤਿੰਨ ਵਹਿੜਾਂ ਵੇਖ ਲਈਆਂ, ਕਿਸੇ ਦੇ ਵੀ ਫੋੜ ਸ਼ੰਕ ਭੋਰਾ ਵੀ ਨਹੀਂ, ਸੋਹਣੇ ਥਣ ਆਦੀ ਚਵਾਈ ਵਾਲੇ ਵਲ ਢਿੱਲਾਂ ਲੇਵੇ ਦੇ ਚਾਰ ਚਫੇਰੇ ਬਹੁਤ ਪਈਆਂ। ਬਾਕੀ ਦਿਨ ਪੰਦਰਾਂ ਪਏ ਆ ਡੇਟ ਮੁਤਾਬਕ। ਕੱਦ ਕਾਠ ਪੂਰਾ ਹੀ ਆ, ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਹੈ, ਕੋਈ ਨਿੱਕੀ ਗੋਡੇ ਕੇ ਜਿੱਡੀ ਜਰਸੀ ਨਹੀਂ। ਪੰਦਰਾਂ ਦਿਨਾਂ ਦੀ ਕੱਚੀ ਬਵੰਜਾ ਹਜ਼ਾਰ ਦੀ। ਇੱਕ ਹੋਰ ਗੱਭਣ ਤਿਆਰ, ਬਹੁਤ ਚੰਗੀ ਵੈੜ, ਦੱਸੀਏ ਬਈ ਇਹਦੇ ਬਾਰੇ।
ਇਹ ਬਾਈ ਤਿਆਰ ਹੀ ਆ, ਮੰਨ ਲਓ ਦੋ ਦਿਨ ਲੈ ਜੇ, ਚਾਰ ਲੈ ਜੇ, ਤੇ ਮੰਨ ਲਓ ਕੱਦ ਤਿੰਨੇ ਹੀ ਮੰਨ ਲਓ ਫੁੱਲ ਵੱਡੀਆਂ ਵਾ, ਮੰਨ ਲਓ ਉੱਚੀਆਂ ਹੀ ਹੋਈ ਜਾਂਦੀਆਂ ਇੱਕ ਦੂਜੇ ਨਾਲ।
ਹੂੰ ਆ ਤਿੰਨੇ। ਹੂੰ
ਤੇ ਇਹ ਬਸ ਤਿਆਰੀਆਂ 'ਚ ਇਹ ਬਾਈ ਦੇ ਦਾਂਗੇ, ਬਸ ਲੈਣ ਦੇਣ ਹੀ ਆ ਇਹਦਾ ਸੱਤਰ ਹਜ਼ਾਰ ਰੁਪਏ।
ਦੋਸਤੋ ਚਾਰ ਨੰਬਰ ਜਰਸੀ ਸੱਤਰ ਹਜ਼ਾਰ ਦੀ। ਇਹਦਾ ਦੁੱਧ ਬਹੁਤ ਪਿਆ ਜੀ ਯਾਰ, ਲੇਵਾ ਬਹੁਤ ਹੈ।
ਬਾਈ ਪਿਛਲੇ ਘਰ ਵਾਲਿਆਂ ਦਾ ਬਹੁਤ ਗਾਰੰਟੀ ਦਿੰਦੀ ਆ, ਪਰ ਆਪਾਂ ਉਹ ਕੰਮ ਨਹੀਂ ਕਰਦੇ।
ਠੀਕ ਹੈ।
ਆ ਨਹੀਂ ਤਾਂ ਲੋਕਾਂ ਨੂੰ ਕਹਿਣਾ ਹੋਵੇ ਬਾਈ ਇਹਨੇ ਤੀਹ ਕਿੱਲੋ ਚਵਾਇਆ, ਇਹਨੇ ਚਾਲੀ, ਉਹਦਾ ਜੇ ਮਰਜ਼ੀ ਕਹਿ ਦਈਏ।
ਪਿਛਲੇ ਕਿੰਨੇ ਕਾ ਦੱਸਦੇ ਆ?
ਉਹ ਕਹਿੰਦੇ ਬਾਈ ਬਾਈ ਲੀਟਰ ਦਾ ਚੋਇਆ।
ਬਾਈ ਕਹਿੰਦਾ ਜੀ ਤੋਂ ਲਈ ਹੈ, ਅਗਲੇ ਕਹਿੰਦੇ ਬਾਈ ਤੇਈ ਲੀਟਰ ਦੁੱਧ ਇਹਦੇ ਥੱਲੋਂ ਅਸੀਂ ਚੋਇਆ। ਤਿਆਰ ਹੀ ਹੈ, ਦੋਵਾਂ ਦਿਨਾਂ ਨੂੰ ਸੂਪੇ, ਕੱਲ੍ਹ ਨੂੰ ਸੂਪੇ, ਪਰਸੋਂ ਸੂਪੇ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਅਮਰੀਕਨ ਵਰਗਾ ਹਵਾਨਾ, ਵੱਡਾ ਕੱਦ ਹੈ। ਇੱਕ ਗੱਲੋਂ ਇਹ ਪਰਿਵਾਰ ਦੀ ਖਾਸੀਅਤ ਕਹਿ ਲਓ, ਸਿਫਤ ਕਹਿ ਲਓ ਕਿ ਜਿਹੜਾ ਵੀ ਪਸ਼ੂ ਹੋਊਗਾ, ਜੇ ਸੂਇਆ ਸਵਾਇਆ ਹੋਊਗਾ ਤਾਂ ਜਿੰਨਾ ਦੁੱਧ ਦੱਸਿਆ ਨੈਟ ਕੰਡੇ ਵਾਲਾ ਹੋਊਗਾ, ਤੇ ਜੇ ਗੱਭਣ ਪਸ਼ੂ ਆ ਉਹ ਭਾਵੇਂ ਦਸ ਕਿੱਲੋ ਦੁੱਧ ਵਾਲੀ ਵਹਿੜ ਆ, ਉਹ ਭਾਵੇਂ ਵੀਹ ਕਿੱਲੋ ਦੁੱਧ ਵਾਲੀ ਵਹਿੜ ਆ, ਆਪਦੇ ਕੋਲੋਂ ਨਹੀਂ ਕਹਿੰਦੇ ਕਿ ਬਾਈ ਇਹਨੇ ਵੀਹ ਕਿੱਲੋ ਦਿੱਤਾ, ਇਹਨੇ ਅਠਾਰਾਂ ਕਿੱਲੋ ਦਿੱਤਾ। ਗੱਭਣ ਅਗਲਾ ਆਪਦੀ ਮਰਜ਼ੀ ਨਾਲ ਲੈ ਲੇ। ਜਿਵੇਂ ਹੁਣ ਆਹ ਸੂਈ ਸਵਾਈ ਆ, ਤੋਕੜ ਆ, ਇਹਦੇ ਥੱਲੇ ਸੱਤ ਕਿੱਲੋ ਦੁੱਧ ਆ, ਛੇ ਮੰਨ ਕੇ ਆ ਜਾਓ, ਕੰਡੇ ਤੇ ਜੋਖ ਲਿਓ। ਇਹਨਾਂ ਦਾ ਵਹਿੜਾਂ ਦਾ ਗੱਭਣਾਂ ਦਾ ਨਹੀਂ ਇਹ ਦੁੱਧ ਕਹਿੰਦੇ। ਵਧੀਆ ਗੱਲ ਆ, ਕੋਈ ਇੱਕ ਅੱਧਾ ਬੰਦਾ ਹੀ ਆ ਜਿਹੜਾ ਐਂ ਕਹਿੰਦਾ ਨਹੀਂ ਗੱਭਣ ਦਾ, ਅਗਲਾ ਹਰੇਕ ਕਹਿੰਦਾ ਬਈ ਪੰਦਰਾਂ ਦਿੱਤਾ, ਇਹਨੇ ਵੀਹ ਕਿੱਲੋ ਦਿੱਤਾ, ਪਰ ਇਹ ਬਾਈ ਹੁਣੀ ਨਹੀਂ ਦਾ ਕਹਿੰਦੇ। ਵਧੀਆ ਗੱਲ ਆ। ਇਹ ਤੇ ਆ ਜਾ।
ਇਹ ਬਈ ਅੱਜ ਦੀ ਵੀਡੀਓ ਸਾਰਿਆਂ ਨੂੰ ਉੱਚੀ ਵੈੜ ਆ, ਸਾਰਿਆਂ ਨੂੰ ਹਾਈਟ ਵੱਧ ਆ, ਵਾਲ ਢਿੱਲਾਂ ਬਹੁਤ ਆ, ਪੂਰੇ ਦਸ ਦਿਨ ਪਏ ਆ ਹਲੇ।
ਹਾਂ, ਦਸ ਦਿਨ।
ਹਾਂਜੀ, ਬਰੀਡ ਵੀ ਬੂਥੀ ਵੀ ਨਿੱਕੀ ਜੀ ਆ, ਐਨ ਫੁੱਲ ਕੁਆਲਿਟੀ ਆ।
ਲਓ ਜੀ, ਮੂੰਹ ਮੱਥੇ ਦੀ ਫੁੱਲ ਹੀ ਸੋਹਣੀ ਆ। ਦਸਾਂ ਦਿਨਾਂ ਦੀ ਕੱਚੀ, ਦਸਾਂ ਦਿਨਾਂ ਦੀ ਕੱਚੀ ਆ।
ਹਾਂਜੀ, ਦਸਾਂ ਦਿਨਾਂ ਦੀ ਕੱਚੀ ਹੈ।
ਜੇ ਕੋਈ ਭੈਣ ਭਰਾ ਦਸ ਦਿਨ ਬਹੁਤ ਹੁੰਦੇ ਆ, ਦਸਾਂ ਦਿਨਾਂ ਕੋਈ ਇੱਕ ਅੱਧਾ ਗੱਟਾ ਇਹਨੂੰ ਫੀਡ ਦਾ ਪਾ ਲੇ, ਤਿਆਰ ਪਸ਼ੂ ਵਾਲਾ, ਰਾਜੀ ਰੂਜੀ ਹੋ ਜੂਗੀ। ਤੇ ਕੱਦ ਵੱਡਾ ਹੀ ਆ, ਜਰਸੀ ਬਰੀਡ ਦੀ ਫੁੱਲ ਵੱਡੇ ਕੱਦ ਕਾਠ ਵਾਲੀ ਗੱਭਣ, ਦੂਜਾ ਸੂਆ ਜਰਸੀ, ਅਮਰੀਕਣਾ ਜਿੱਡਾ ਕੱਦ ਆ। ਫੇਸ ਕੁਆਲਿਟੀ ਸਾਰੀਆਂ ਵਹਿੜਾਂ ਨਾਲੋਂ ਹੀ ਪੰਜ ਨੰਬਰ ਦੀ ਸੋਹਣੀ ਆ। ਕੱਦ ਵੱਡਾ ਹੀ ਆ, ਦਸ ਦਿਨ ਪੈਂਡਿੰਗ ਆ। ਦਸ ਦਿਨ ਪੱਠੇ ਡੱਠੇ ਤੁਸੀਂ ਊਂ ਵੀ ਪਾਉਣੇ ਆ, ਤੇ ਇੱਕ ਅੱਧਾ ਫੀਡ ਦਾ ਗੱਟੂ ਦਸਾਂ ਦਿਨਾਂ 'ਚ ਤਿਆਰ ਪਸ਼ੂ ਵਾਲਾ ਪੈ ਜੇ। ਸੁਬਾਹ ਤਿੰਨ ਚਾਰ ਕਿਲੋ ਸੁਬਾਹ ਫੀਡ ਪਾ ਲਏ ਅਗਲਾ, ਤਿੰਨ ਚਾਰ ਕਿਲੋ ਸ਼ਾਮ ਨੂੰ, ਤੇ ਦਸਾਂ ਦਿਨਾਂ 'ਚ ਇਹਨੇ ਗੱਟੂ ਵਧੀਆ ਖਾ ਜਾਣਾ। ਤੇ ਉਹੀ ਜਿੱਦਣ ਤਿਆਰ ਹੋ ਗਈ, ਨਾਲੇ ਤਾਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਤੇ ਨਾਲੇ ਵਧੀਆ ਦੁੱਧ ਦੇਊਗੀ। ਦਸ ਦਿਨ ਪੱਠੇ ਤਾਂ ਪਾਉਣੇ ਹੀ ਪੈਣੇ ਆ, ਕਿਉਂਕਿ ਹਜੇ ਦਸ ਦਿਨ ਡੇਟ ਮੁਤਾਬਕ ਕੱਚੀ ਆ। ਕਿੰਨੇ ਦੀ ਬਈ ਅੱਜ?
ਬਸ ਬਾਈ ਇਹਦਾ ਯੈਸ ਨੋ ਵਾਲਾ ਮੰਨ ਲਓ ਉਹਦਾ ਬੜਾ ਸੱਤਰ ਮੰਗ ਲਈਏ ਤੇ ਸਵਾ ਕੇ ਵੇਚਣੀ ਹੋਵੇ ਤਾਂ ਬਾਹਠ ਹਜ਼ਾਰ ਰੁਪਏ ਦੇ ਦਾਂਗੇ ਜੀ।
ਲਓ ਜੀ, ਅੱਜ ਕੱਚੀ ਕੱਚੀ ਬਾਹਠ ਹਜ਼ਾਰ ਦੀ। ਜੇ ਸਵਾ ਕੇ ਬਾਈ ਕਹਿੰਦਾ ਦੇਵਾਂਗੇ ਤਾਂ ਭਾਵੇਂ ਸੱਤਰ ਦੀ ਦੇ ਦਈਏ ਉਦਣ। ਅੱਜ ਦਾ ਮੁੱਲ ਸੱਠ ਤੇ ਦੋ, ਬਾਹਠ ਹਜ਼ਾਰ। ਜੇ ਕਿਸੇ ਨੂੰ ਵੱਧ ਦੁੱਧ ਵਾਲੀ ਜਰਸੀ ਚਾਹੀਦੀ ਆ ਤੇ ਆ ਚਾਰ ਨੰਬਰ ਤੇ ਖੜੀ ਆ, ਬਾਈ ਤੇਈ ਕਿਲੋ ਵਾਂਗੂ ਦੁੱਧ ਉਹ ਕਹਿੰਦੇ ਅਸੀਂ ਚੋਇਆ ਪਿਛਲੇ ਸੂਏ। ਕਹਿਣ ਨੂੰ ਬਾਈ ਕਹਿੰਦਾ ਭਾਵੇਂ ਪੱਚੀ ਕਹਿ ਦਈਏ, ਪਰ ਗੱਲ ਫੇਰ ਉੱਥੇ ਹੀ ਆ ਜਾਂਦੀ ਹੈ, ਦੁੱਧ ਦੀ ਗਾਰੰਟੀ ਦਿੰਦੇ ਨਹੀਂ। ਸੂਇਆ ਸਵਾਇਆ ਪਸ਼ੂ ਹੋਊਗਾ, ਜਿੰਨਾ ਦੁੱਧ ਹੋਊ ਅਗਲਾ ਕੰਡੇ ਤੇ ਜੋਖ ਕੇ ਲੈ ਜੇ, ਜਿੰਨਾ ਨੈੱਟ ਹੋਊਗਾ ਓਨਾ ਦੱਸਣਗੇ। ਤੇ ਜਿਹੜਾ ਗੱਭਣ ਪਸ਼ੂ ਉਹ ਅਗਲਾ ਆਪਦੀ ਜੱਜਮੈਂਟ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਦੇਊਗੀ। ਹੁਣ ਜਿਵੇਂ ਇਹਦਾ ਵੀ ਨਹੀਂ ਦੁੱਧ ਦੱਸਿਆ, ਉਹਦਾ ਵੀ ਨਹੀਂ ਦੱਸਿਆ, ਇਹਦਾ ਵੀ ਨਹੀਂ ਦੱਸਿਆ, ਤਾਂ ਊਂ ਕਹਿ ਤਾ ਕਿ ਅਗਲੇ ਤਾਂ ਕਹਿੰਦੇ ਬਾਈ ਤੇਈ ਚੋਇਆ, ਪਰ ਏਡੀ ਵਹਿੜ ਨੂੰ ਇੰਨਾ ਦੁੱਧ ਕੋਈ ਬਾਹਲਾ ਨਹੀਂ। ਜੇ ਏਡੀ ਜਰਸੀ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸੁੱਖੇ ਵਾਲਾ ਪਿੰਡ ਹੈ, ਜ਼ਿਲ੍ਹਾ ਫਿਰੋਜ਼ਪੁਰ ਹੈ, ਤਹਿਸੀਲ ਜੀਰਾ ਪੈਂਦੀ ਆ। ਇਹ ਪੰਜ ਵਹਿੜਾਂ ਸੇਲ ਹੈ, ਜਿਹਦੇ ਜਿਹੜੀ ਵੀ ਮਨ ਨੂੰ ਚੰਗੀ ਲੱਗਦੀ ਆ ਇੱਥੇ ਜਥੇਦਾਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਇੱਕ ਨੰਬਰ ਸੂਈ ਸਵਾਈ ਆ, ਸੱਤ ਕਿਲੋ ਦੁੱਧ ਆ, ਛੇ ਕਿਲੋ ਕੰਡੇ ਤੇ, ਜਿੰਨੇ ਦਿਨ ਜੀ ਕਰਦਾ ਅਗਲਾ ਚੋ ਕੇ ਲੈ ਜੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।